ਮੂੰਹ 'ਚ ਆਪਾਂ ਪਾਤਾ ਹੱਥ ਆ ਦੇ। ਮਿੱਤਰੋ, ਡਾਇਨਾਸੌਰ ਵੀ ਆ ਗਏ ਆਪਣੇ Hoshiarpur ਦੇ। ਇਹ ਆ ਮਿੱਤਰੋ ਸਵਰਗਾਂ ਦੀ ਪੌੜੀ। ਮਿੱਤਰੋ, ਇੱਥੇ ਰੇਟ ਲਿਸਟ ਆ। ਰਿਸਕ ਤਾਂ ਜ਼ਿੰਦਗੀ 'ਚ ਲੈਣਾ ਪੈਂਦਾ, ਬੀਅਰ ਗਿੱਲ ਵਾਂਗੂ, ਫੇਰ ਗੱਲ ਬਣਦੀ ਆ। ਏਸੀ ਲੱਗੇ ਆ ਸਾਰਾ, ਤੁਸੀਂ ਆਪਣਾ ਕਰ ਸਕਦੇ ਆ ਇੰਜੋਇਮੈਂਟ, ਚਿੱਲ ਕਰ ਸਕਦੇ ਆ ਤੁਸੀਂ। ਲਓ ਵੀ ਮਿੱਤਰੋ, ਅੱਜ ਆਪਾਂ ਆਏ ਹੈਗੇ ਐਂਜਲ ਪਾਰਕ। ਆਹ ਪਾਰਕਿੰਗ ਆ, ਪਾਰਕਿੰਗ ਫ੍ਰੀ ਆ ਇੱਥੇ ਸਾਰੀ। ਆਹ ਸਾਹਮਣੇ ਆਪਾਂ ਲੈਣੀ ਹੁਣ ਟਿਕਟ, ਟਿਕਟ ਕਾਊਂਟਰ ਤੋਂ ਟਿਕਟ ਲਵਾਂਗੇ ਤਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਐਂਜਲ ਪਾਰਕ ਦੇ, ਕੀ ਕੀ ਅਪਡੇਟ ਤੇ ਨਵੀਂ ਆਈ ਆ। ਪਿਛਲੀ ਵਾਰ ਆਪਾਂ ਸਾਲ ਪਹਿਲਾਂ ਵੀਡੀਓ ਬਣਾਈ ਸੀ, ਉਦੋਂ ਇੰਨਾ ਅਪਡੇਟ ਨਹੀਂ ਸੀਗਾ। ਹੁਣ ਤੁਹਾਨੂੰ ਸਾਰੀ ਵੀਡੀਓ ਬਣਾਵਾਂਗੇ, ਦੱਸਾਂਗੇ ਤੁਹਾਨੂੰ ਵਿੱਚ ਕੀ ਕੀ ਅਪਡੇਟ ਆ। ਆ ਮਿੱਤਰੋ, ਐਂਟਰੀ ਵੀ ਸੌ ਰੁਪਈਆ, ਪੂਲ ਫੀਸ ਹੈਗੀ ਸੌ ਰੁਪਏ, ਦੋ ਸੌ ਰੁਪਏ ਐਂਟਰੀ ਹੈ ਇੱਥੇ। ਬਾਕੀ ਜੇ ਕਿਸੇ ਨੇ ਆਪਣੀ ਕਾਸਟਿਊਮ ਵੀ ਲੈਣੀ, ਉਹ ਵੀ ਤੁਸੀਂ ਇੱਥੇ ਲੈ ਸਕਦੇ ਆ, ਸਾਰੀ ਮਿਲ ਜੂਗੀ ਤੁਹਾਨੂੰ ਇੱਥੋਂ। ਆਹ ਮਿੱਤਰੋ, ਐਂਟਰੀ ਤੇ ਤੁਹਾਡਾ welcome ਕਰਦੇ ਇੱਥੇ ਆ ਗੱਭਰੂ ਤੇ ਮੁਟਿਆਰ।
ਸਤਿ ਸ੍ਰੀ ਅਕਾਲ ਜੀ।
ਚਲੋ, ਇੱਧਰ ਜਰਾਫ ਭਾਜੀ ਹੁਣੀ ਵੀ ਖੜੇ ਆ। ਬਾਕੀ ਮਿੱਤਰੋ, ਆ ਸਿੱਧੂ ਮੂਸੇ ਵਾਲਾ ਟਰੈਕਟਰ ਖੜਾ ਇੱਥੇ ਉਨਾਹਠ ਗਿਆਰਾਂ।
ਮਿੱਤਰੋ, ਟਰੈਕਟਰ ਗੇਅਰ ਹੀ ਨਹੀਂ ਪੈਂਦੇ।
ਇਹ ਸਿੱਧੂ ਮੂਸੇ ਵਾਲਾ ਟਰੈਕਟਰ ਖੜਾ ਜੀ ਉਨਾਹਠ ਗਿਆਰਾਂ angel farm ਤੇ। ਇਹ ਮਿੱਤਰੋ ਹਵੇਲੀ ਹੈ ਇੱਥੇ। ਇਹ ਜਿਹੜਾ ਰੂਮ ਰੂਮ ਵਗੈਰਾ ਜਿੱਦਾਂ ਇਹ 'ਚ ਤੁਸੀਂ ਆਪਣਾ ਰੂਮ ਵਗੈਰਾ ਲੈ ਸਕਦੇ ਆ, ਜੇ ਕਿਸੇ ਨੇ ਨਾਈਟ ਸਟੇ ਕਰਨੀ ਇੱਥੇ ਸਟੇ ਕਰ ਸਕਦੇ ਆ ਰੂਮ ਦੇ ਵਿੱਚ। ਬਾਕੀ ਮਿੱਤਰੋ, ਆ ਸੈਟਰਡੇ ਤੇ ਸੰਡੇ ਬਫਟ ਲੱਗਦਾ ਹੈ, ਤੁਸੀਂ ਦੇਖ ਸਕਦੇ ਆ। ਦੋ ਸੌ ਰੁਪਏ ਪਰ ਹੈਡ ਆ। ਜੇ ਬੱਚਾ ਕੋਈ ਤਿੰਨ ਸਾਲ ਤੋਂ ਛੋਟਾ, ਉਹਦੇ ਲਈ ਫ੍ਰੀ ਆ। ਤਿੰਨ ਤੋਂ ਦਸ ਸਾਲ ਦੇ ਵਿੱਚ ਵਿੱਚ ਇੱਕ ਸੌ ਵੀਹ ਰੁਪਏ ਪਲੇਟ ਆ। ਬਾਕੀ ਮਿੱਤਰੋ, ਆ ਨਿਆਣਿਆਂ ਦੇ ਝੂਟੇ ਆ, ਜੰਪਿੰਗ ਜੈਕ ਕੀ ਕਹਿੰਦੇ ਹੁੰਦੇ ਇਹਨੂੰ।
ਉਹ ਟੈਂਪੋਲੀਨ।
ਇੱਧਰ ਵੀ ਹੈਗਾ ਜੁਗਾੜ ਬੰਦੀ ਸੀਗੇ ਮਿੱਤਰੋ, ਆਹ ਪਾਣੀ ਦਾ।
ਜਿੰਦਾ
ਚਲੋ ਚੱਲ ਜਾਓ, ਚਲੋ ਜਾਇਓ ਜਾਇਓ, ਕੋਈ ਨਹੀਂ।
ਆ ਜਾਓ।
ਹੂੰ
ਜਿੰਦੇ ਲਾਏ ਅੰਦਰ ਸਮਾਨ ਤਾਂ ਅੰਦਰ ਵੀ ਜਿੰਦੇ ਲੱਗੇ ਆ। ਚਰਖਾ।
ਇਹ ਮਹਾਤਮਾ ਗਾਂਧੀ ਦਾ ਚਰਖਾ ਮਿੱਤਰੋ। ਬਾਕੀ ਅੰਦਰ ਹੋਣਾ ਉਹ ਖਾਣ ਪੀਣ ਦਾ ਸਮਾਨ। ਬਾਕੀ ਮਿੱਤਰੋ, ਆ ਨਹਾਉਣ ਨੂੰ swimming pool ਆ, ਇੱਥੇ ਤੁਸੀਂ ਦੇਖ ਸਕਦੇ ਆ। ਇਹਦੀ ਵੀ ਸੌ ਰੁਪਏ ਟਿਕਟ ਆ। ਸੌ ਰੁਪਏ ਟਿਕਟ ਕਰਕੇ ਇੱਥੇ ਤੁਸੀਂ ਸਾਰੇ ਨਹਾ ਸਕਦੇ ਆ, ਆਪਣਾ ਪੂਰਾ ਇੰਜੋਇਮੈਂਟ ਫੰਕਸ਼ਨ ਪੂਰਾ ਕਰ ਸਕਦੇ ਤੁਸੀਂ ਆਪਣਾ। ਸਾਰਾ ਹੀ ਇਕੱਠੇ ਹੀ ਨਹਾਉਂਦੇ, ਬੁੜੀਆਂ, ਬੰਦੇ, ਬੱਚੇ, ਬੁੱਢੇ ਜਿੰਨੇ ਵੀ ਸਾਰੇ ਬੱਚੇ ਨਹਾਉਂਦੇ ਆ। ਆਹ ਵੇਖ ਲਓ, ਦੇਖਿਆ ਸਿਰ ਤੇ ਆਉਣ ਲੱਗ ਜਾਵੇ। ਮਿੱਤਰੋ, ਲੱਗੇ ਨਹਾਉਣ, ਨਿਆਣੇ ਚੱਲੇ ਨਹਾਉਣ ਸਾਡੇ। ਆਰਾਮ ਨਾਲ, ਆਰਾਮ ਨਾਲ, ਤੇਰੇ ਕੋਲ ਹੋਣੀ ਆ।
ਕਿੱਧਰ ਦੀ ਵੜਦੀ ਆ? ਬਾਕੀ ਮਿੱਤਰੋ, ਇੱਥੇ ਸੌ ਰੁਪਏ ਲੋਕਰ ਦੀ ਪਰਚੀ ਆ। ਖੁੱਲਾ ਹੈ ਬਾਈ ਯਾਰ। ਮਿੱਤਰੋ, ਚੱਲੀਆਂ ਫੌਜਾਂ ਨਹਾਉਣ ਕਹਿੰਦੇ। ਲਓ ਵੀ ਮਿੱਤਰੋ, ਦੇਖੋ ਜਨਤਾ ਦਾ ਉਤਸ਼ਾਹ ਦੇਖੋ। ਆਹ ਡਿਊਟੀ ਭਾਜੀ ਹੁਣਾਂ ਦੀ ਲੱਗੀ ਪਰਚੀਆਂ ਦੇਖਣ ਤੇ। ਐਂਟਰੀ ਮਿੱਤਰੋ ਕਰ ਲਈ ਆਪਾਂ ਚਾਰ ਸੌ ਰੁਪਏ ਦੇ ਕੇ। ਲਓ ਵੀ ਮਿੱਤਰੋ,
ਹੌਲੀ ਯੁਵਰਾਜ, ਹੌਲੀ ਹੌਲੀ, ਨਹੀਂ ਤੂੰ ਸਕਦਾ, ਪਤਾ ਨਾ ਕਿੰਨਾ ਡੂੰਘਾ। ਯੁਵਰਾਜ ਕਾਹਦੀ ਕਾਹਦੀ ਕਰਦਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਸਾਲਾ ਕੱਚਾ ਨਾ ਨਹੀਂ। ਡੂੰਘਾ ਡੂੰਘਾ ਇੰਨਾ ਡੂੰਘਾ, ਇੰਨਾ ਇੰਨਾ ਡੂੰਘਾ, ਇੰਨਾ ਡੂੰਘਾ।
ਆਹੋ ਆਹੋ, ਹੌਲੀ ਹੌਲੀ ਜਾਣੇ ਨਾ ਯੁਵਰਾਜ, ਹੌਲੀ ਹੌਲੀ ਐਂਟਰੀ ਕਰ ਯੁਵਰਾਜ।
ਆ ਜਾਓ, ਆ ਜਾਓ, ਆ ਜਾਓ, ਆਇਆ। ਮੋਢਿਆਂ ਚੱਕ ਲਓ, ਮੋਢਿਆਂ ਚੱਕ ਲਓ, ਮੋਢਿਆਂ ਦੇ ਨੂੰ।
ਨਹੀਂ ਹੁਣ ਚੱਲ ਯੁਵਰਾਜ, ਹੌਲੀ ਹੌਲੀ ਐਂਟਰੀ ਕਰ ਗਾ।
ਆ ਜਾ, ਆ ਜਾ,
ਟੱਪ ਨਾ
ਇੱਧਰ ਆ, ਇੱਧਰ ਆ, ਆ ਜਾ।
ਇਹ ਥੱਲੇ ਖੜਾ ਹੋ ਤਾਂ ਉੱਤੇ ਖੜਾ ਨਾ, ਥੱਲੇ ਪੈਰ ਲੱਗੇ ਆ।
ਖੜਾ ਆ, ਖੜਾ ਆ, ਖੜਾ ਆ, ਖੜਾ ਆ, ਪੂਰਾ ਖੜਾ। ਸਹੀ ਆ।
ਉਹ ਰੋਵਨ ਰੋਵਨ ਤਰਦਾ ਉੱਤੇ।
ਮਿੱਤਰੋ, ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਆਈਆਂ ਆ। ਐਂਜਲ ਪਾਰਕ ਦੇ ਵਿੱਚ ਨਜ਼ਾਰਾ ਵੱਜਿਆ ਪਿਆ ਪੂਰਾ। ਫੈਮਲੀਆਂ ਨਹਾਉਂਦੀਆਂ ਪਈਆਂ, ਪਰ ਪਾਣੀ ਥੋੜਾ ਨਾ ਨਮਕੀਨ ਨਮਕੀਨ ਜਿਹਾ ਲੱਗਦਾ, ਜਿਹਾ ਬੁੱਲ੍ਹਾਂ ਨੂੰ ਲੱਗਦਾ। ਜਾਂ ਤਾਂ ਤੁਹਾਨੂੰ ਪਤਾ ਕਾਰਾ ਕਰ ਹੀ ਦਿੰਦੀ ਆ।
ਯੁਵਰਾਜ, ਪਰੇ ਨਾ ਜਾ, ਇੱਥੇ ਕੀ ਰਹਿ, ਇੱਥੇ ਕੀ ਪੁੱਤ। ਨਹੀਂ ਨਹੀਂ, ਅੱਗੇ ਨਾ, ਡੂੰਘਾ ਉਧਰ ਨੂੰ।
ਅੱਗੇ ਨਾ ਜਾ, ਅੱਗੇ ਨਾ ਜਾ, ਅੱਗੇ ਨਾ ਜਾ, ਮੇਰੇ ਕੋਲ
ਹਾਂ,
ਥੱਲੇ ਆ। ਆ ਪੈਰ ਜਿਹਾ ਫੜ ਲਾ, ਪੈਰ ਫੜ ਲਾ, ਆ ਪੈਰ ਫੜ ਕੇ ਲਾ, ਪੈਰ ਫੜ ਲਾ।
ਆ ਦੇ ਪੈਰ ਫੜ ਲਾ,
ਇੱਕ ਮਿੰਟ, ਇੱਕ ਮਿੰਟ ਰੁਕ, ਇੱਕ ਮਿੰਟ।
ਰੋਬਨ ਨੂੰ ਫੜਾਉਣਾ।
ਕਈ ਵਾਰੀ ਪੈਰ ਦਾ ਪ੍ਰੈਸ਼ਰ ਹੁੰਦਾ। ਕੋਲ ਰੁਕ ਜਾ ਓਏ, ਇੱਥੋਂ ਫੜ, ਉਹ ਤੋਂ ਫੜ ਲਾ।
ਆਹੋ, ਨਹੀਂ ਉਹ ਉੱਥੋਂ ਫੜਾਉਣਾ ਨਾ, ਅੱਗੇ ਫੜਾਉਣਾ, ਉਧਰੋਂ ਫੜਾਉਣਾ।
ਕਈ ਵਾਰੀ ਨਾ ਪੈਰ ਥੱਲੇ, ਪੈਰ ਦਾ ਥੱਲੇ ਪ੍ਰੈਸ਼ਰ ਬਣਿਆ ਹੁੰਦਾ ਮੂਹਰੇ, ਉਹਦਾ ਮੂਹਰੇ ਬੰਦ ਕੀਤਾ ਤਾਂ ਸਹੀ ਆ ਇਹ ਪੂਰਾ।
ਆਹੋ, ਨੇ ਬੰਦ ਕੀਤਾ ਮੋਰੇ। ਉਧਰ ਫੜ ਲਾ।
ਲਓ ਵੀ ਮਿੱਤਰੋ, ਨਜ਼ਾਰਾ ਪੂਰਾ ਵੱਜ ਗਿਆ ਪੂਰਾ। ਆ ਲਓ ਮਿੱਤਰੋ,
ਨਿਗਾਹ ਤੇ
ਨਜ਼ਾਰਾ ਵੱਜ ਗਿਆ ਪੂਰਾ। ਮਾਰਾ ਚੁੱਪੀ।
भैया मेरी जबान टूट गई, मम्मी भूतना देख लियो, पूरा भैया भूतना देख लिया। मम्मी।
पूरा भैया भूत ना देख लियो।
ਆ ਮਿੱਤਰੋ, ਭਾਜੀ ਹੁਣੀ ਵੀ ਅੱਤ ਕਰਾ ਦੇ ਪੂਰੀ, ਮਜ਼ਾ ਲੈਣਾ ਐਂਜਲ ਪਾਰਕ ਦੇ ਵਿੱਚ। ਆ ਦੇ ਕੀ ਓਏ ਉਹ ਦੇ ਛੱਡ ਕੇ ਤੇਰੇ ਚੋਪਰ ਦੇ। ਵਾਹ ਜੀ ਵਾਹ ਜੀ ਵਾਹ। ਆਹ ਦੇਖੋ ਜੀ, ਨੰਨੇ ਮੁੰਨੀਆਂ ਸੰਗਤਾਂ ਵੀ ਆਈਆਂ ਨਹਾਉਣ। ਓ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਹੁਣ ਆ ਗਏ ਮਿੱਤਰੋ ਫੁਹਾਰੇ ਥੱਲੇ ਆਪਾਂ ਆ ਗਏ ਆ। ਫੁਹਾਰੇ ਥੱਲੇ ਨਹਾ ਲਿਆ, ਆਹ ਫੁਹਾਰਾ ਲੱਗਾ। ਰੁਕ ਜਾ, ਦੁਆਲੇ ਦੇਖ, ਇੱਧਰ ਦੇਖ। ਛੱਡਿਆ ਆਹ ਮੂੰਹ ਕਰ ਲਾ। ਉੱਥੇ ਨਾਲ ਬਹਿ ਜਾ, ਉੱਥੇ ਬਹਿ ਜਾ। ਆਏ ਹਾਏ ਹਾਏ,
ਕੋਲ ਉਹ ਆ ਗਿਆ
ਹਾਂ ਮਤਲਬ ਇਹ ਮੁੰਡੇ ਆ ਤਰਾਕ ਆ ਜੀ ਇਹ। ਉਹ ਦੇਖ ਮੁੰਡਾ ਚੁੱਪ ਲਾਉਂਦਾ ਪਿਆ ਦੇ ਤੂੰ ਵਾਲਾ ਇਹ। ਹਾਂ ਹਾਂ,
ਕੀ ਨਾਮ ਤੋਂ YouTube vlog ਦਾ?
SWAPPAN DEEP,
ਅੱਜ ਮੈਂ ਦੇਖੀ ਹੈ ਇੱਕ ਵੀਡੀਓ
SWAPPAN DEEP ਦੀ ਕਿਹੜੀ ਦੇਖੀ ਆ? ਕਿਹਨੇ ਕਰ?
ਕਿਤੇ ਗਏ ਸੀਗੇ ਘੁੰਮਣ ਵਗੈਰਾ, ਉਹ ਦੇਖੀ।
ਅੱਛਾ ਅੱਛਾ, ਹਾਂ ਨਾ ਕਰ। ਉਹ ਕਿੱਥੇ ਮੁੰਡਾ, ਕਿੱਥੇ ਆ? ਉਹਦੇ ਤਿਆਰ ਦਾ ਦੇ
ਮੈਂ ਛਲਾਂਗ ਮਾਰਨੀ।
ਮਾਰ ਫੇ ਇੱਥੋਂ ਮਾਰ, ਇੱਥੋਂ ਮਾਰ ਦੇ। ਕੋਈ ਨੀ, ਸਾਰੇ ਆਪਣੇ ਬੰਦੇ ਆ। ਉਧਰੋਂ ਕਹਿੰਦਾ ਮਾਰ। ਆ ਮਿੱਤਰੋ ਆ ਦੇ। ਹਾਂ ਹਾਂ, ਉਹ ਮੁੰਡਾ ਦੇਖ, ਉਹ ਦੇਖੋ ਮੁੰਡਾ ਛਾਲ ਜਿਹਾ ਮਾਰਦਾ। ਆਹ ਦੇਖੋ ਜੀ ਮੁੰਡੇ ਆ ਦੇ। ਹਾਏ ਹਾਏ, ਮਾਰ ਆ ਮਾਰ। ਲੈ ਵੀ ਮਿੱਤਰੋ, ਮੁੰਡੇ ਲੈਂਦੇ ਨਜ਼ਾਰਾ ਪੂਰਾ।
ਨਾ ਦੱਸ ਦੇਣਾ ਆਪਣਾ ਕਿਆ
ਦੱਸ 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 ਦੱਸ
ਹਾਂਜੀ ਹਾਂਜੀ
ਦੱਸਦਾ।
ਹੈਲੋ ਹੈਲੋ
ਚਲ ਆ ਨਾ ਕੁੱਟਣਾ
ਭਾਈ ਸਾਰੀ ਭਾਈ ਸਾਰੀ
ਆ ਜਾ, ਆ ਜਾ, ਮੈਂ ਫੜ ਲੂੰਗਾ, ਜਾ
ਇੱਧਰ ਆਓ, ਅੱਗੇ ਅੱਗੇ।
ਮਾਰ ਦੇ।
ਓਏ ਅੱਗੇ ਆਓ।
ਇਹ ਕੁੱਤੀ ਲੱਜਣੀ ਮੇਰੇ ਵਿੱਚ। ਚੱਲ ਚੱਲ ਉੱਥੇ ਬਹਿ ਜਾ। ਚੱਲ ਭਾਜੀ। ਆਓ ਮਿੱਤਰੋ, ਮੁੰਡਾ ਤੈਰਦਾ ਜੀ ਪੂਰਾ। ਆਹੋ ਯੋ ਮੈਂ
ਭਾਈ ਮੇਰੇ ਲਾਈਕਾ ਸੌਰੀ ਸੌਰੀ ਕਰਨੇ ਆ ਰਹਿ ਕੇ ਸਾਰੇ ਲਾਈਕ।
ਹੈ ਸ਼ੇਅਰ ਕਰ ਦਿਓ, ਸ਼ੇਅਰ।
ਓਏ ਤੂੰ ਵੀ ਲਾ ਦੇ।
ਮਿੱਤਰੋ, ਐਂਜਲ ਪਾਰਕ ਆਪਾਂ ਅੱਜ ਆਏ ਆ ਘੁੰਮਣ। ਇੱਥੇ ਬੜਾ ਵਧੀਆ ਨਜ਼ਾਰਾ ਆਉਂਦਾ, ਬੜਾ ਵਧੀਆ ਨਜ਼ਾਰਾ ਆਉਂਦਾ, ਬੜਾ ਵਧੀਆ ਨਜ਼ਾਰਾ ਮਾਹੌਲ ਆ। ਸਾਰੇ ਵਿਜ਼ਿਟ ਕਰੋ ਤੇ ਗਰਮੀਆਂ ਦੇ ਵਿੱਚ ਨਜ਼ਾਰਾ ਪੂਰਾ। ਮਛਲੀ ਬਣ ਬਣ ਪਾਣੀ ਚ ਨਹਾਓ, ਮਗਰਮੱਛ ਬਣ ਜਾਓ।
ਮਿੱਤਰਾ, ਮੱਛੀ ਆ ਗਈ, ਮੱਛੀ।
ਠੀਕ ਆ,
ਵਧੀਆ
ਠੀਕ ਆ।
ਚੱਲ ਚਲੀਏ, ਉਹ ਚੱਲ ਚਲੀਏ ਯਾਰ। ਓਏ ਓਏ, ਪੂਰਾ ਅੰਦਰ ਹੋ ਗਿਆ। ਚੱਲ ਚਲੀਏ, ਮੈਂ ਤਾਂ ਛਲਾਂਗ ਮਾਰ ਦੇਣਾ।
ਮਾਰ ਜਾ। ਮੋਢੇ ਤੇ, ਮੋਢੇ ਤੇ, ਮੋਢੇ ਤੇ। ਓਏ ਓਏ।
ਇੱਧਰੋਂ ਫੈਮਲੀਆਂ ਵੀ ਆਪਣੇ ਬੱਚਿਆਂ ਦੇ ਨਾਲ ਆਈਆਂ ਹੋਈਆਂ, ਪੂਰਾ ਫਨ ਕਰਦੇ ਪਏ ਗਰਮੀਆਂ ਦਾ। ਲਓ ਜੀ ਮਿੱਤਰੋ, ਚੁੱਭੀਆਂ ਦੇ ਲੈਂਦੇ ਨਜ਼ਾਰੇ ਭਰਾ ਆਪਣੇ। ਇਹ ਆਹ ਦੇ angel farm hoshiarpur ਵਿੱਚ ਮਿੱਤਰੋ ਲਾਲਾ ਲਾਲਾ ਹੋ ਗਿਆ, ਨਜ਼ਾਰਾ ਵੱਜ ਗਿਆ ਪੂਰਾ। ਮਿੱਤਰੋ ਭਾਈ ਬਹੁਤ ਸੋਹਣਾ ਤੈਰਦਾ ਆ। ਆ ਲਓ ਜੀ, ਆਹ ਹੋ ਗਿਆ ਭਾਜੀ ਆਪਣਾ, ਉਹ ਸਾਹਮਣੇ ਇਹ ਆਹ ਭਾਈ ਨੇ ਬਹੁਤ ਵਧੀਆ ਤੈਰਾਕੀ ਕੀਤੀ ਮਿੱਤਰੋ। ਦਿਖਾਇਓ ਭਾਈ ਮੈਨੂੰ ਵੀ। ਆਏ ਹਾਏ ਹਾਏ, ਅੱਗੇ ਜਿਹਨਾਂ ਚ ਕ੍ਰੋਕੋਡਾਈਲ ਤੈਰਦੇ ਆ। ਲਓ ਮਿੱਤਰੋ, ਪਨਾਮਾ ਦਾ ਜੰਗਲ ਪਾਰ ਕਰ ਲਿਆ ਸੀ, ਪੁਲ ਪਾਰ ਕਰ ਲਿਆ ਪਨਾਮਾ ਦਾ, ਜਿਹੜੇ ਪਾਣੀ 'ਚ ਤੈਰਦੇ ਕ੍ਰੋਕੋਡਾਈਲ ਨੇ। ਇਹ ਡੂੰਘਾ ਸਹੀ ਆ, ਇਹ ਨਿਆਣਿਆਂ ਦੇ ਨਹਾਉਣ ਨੂੰ ਆ। ਹਾਂ ਮਿੱਤਰੋ, ਪੰਘੂੜੇ ਆ ਇੱਧਰ ਝੂਟੇ ਲੈਣ ਨੂੰ ਵਾਸਤੇ, ਛੋਟੇ ਪੰਘੂੜੇ ਆ।
ਅੱਛਾ। ਮਾਰਦੇ ਹੈ, ਧੱਕੇ ਮਾਰਦੇ ਆ, ਧੱਕੇ ਮਾਰ ਕੇ।
ਹਾਂ ਆ
ਆਪਾਂ ਛੋਟੀ ਬੋਟ ਤੇ ਜਾਣਾ।
ਆ ਇੱਧਰ ਨਜ਼ਾਰੇ ਆ। ਘਰ ਯਾਰ, ਜਿੱਦਾਂ ਮਤਲਬ ਤੁਸੀਂ ਰਹਿਣਾ ਇੱਥੇ, ਆਪਣੀ ਨਾਈਟ ਸਟੈਂਡ ਸਪੈਂਡ ਕਰਨੀ ਆ, ਉਹਦੇ ਵਾਸਤੇ ਆ ਇਹ, ਨਾਈਟ ਸਪੈਂਡ ਕਰਨ ਵਾਸਤੇ ਜਿੱਦਾਂ ਕੁਆਟਰ ਆ। ਕਿਰਾਇਆ ਇਹਦਾ ਉਹੀ ਆਪਣੇ ਪੰਦਰਾਂ ਸੌ ਦੋ ਹਜ਼ਾਰ ਦੇ ਵਿੱਚ ਵਿੱਚ ਹੋਣਾ ਇਹਦੇ। ਏਸੀ ਲੱਗੇ ਆ, ਸਾਰਾ ਤੁਸੀਂ ਆਪਣਾ ਕਰ ਸਕਦੇ ਇੰਜੋਇਮੈਂਟ, ਚਿੱਲ ਕਰ ਸਕਦੇ ਆ ਤੁਸੀਂ।
ਯੂਟਿਊਬਰ ਭਾਜੀ, ਭਾਜੀ ਬਸ, ਭਾਜੀ ਬਸ, ਭਾਜੀ ਬਸ, ਆ ਫੋਟੋ ਖਿਚਾ।
ਹੋਰ ਆਹ ਗਲੈਕਸੀ ਰਿਜ਼ੋਰਟ ਆਹ ਮਿੱਤਰੋ, ਇਹਨਾਂ ਦਾ ਸਾਰਾ ਖਾਣੇ ਦਾ ਏਰੀਆ ਆ, ਹੋਟਲ ਆ ਸਾਰਾ। ਰਸ਼ ਹੀ ਬਹੁਤ ਅੰਦਰ ਤਾਂ, ਅੰਦਰ ਆਹੋ, ਅੰਦਰ ਰਸ਼ ਬਹੁਤ ਹੋਣਾ ਅੰਦਰ। ਆਹ ਮਿੱਤਰੋ, ਇੱਥੇ ਰੇਟ ਲਿਸਟ ਆ।
ਪਾਣੀ ਦੀ ਬੋਤਲ ਲੈਣੀ ਉਹਨਾਂ ਨੇ।
कोल्ड ड्रिंक
ਮੈਂ ਕਿਹਾ ਤੁਹਾਡੀ ਇਹ ਕਰ ਦੇ ਉਹ ਭਾਈ ਨੂੰ ਵੀ ਦੱਸਿਆ ਭਾਈ ਕੀ ਕਹਿੰਦਾ ਸੀ। ਵਧੀਆ ਰਿਹਾ, ਘੁੰਮ ਕੇ ਫਸਟ ਟਾਈਮ ਆਏ ਆ।
किधर? ये तो बढ़िया है, काम तो बढ़िया कर रहा है। मैं तो यार हमको ऐसे ही पहचान लेता, फेस में ऐड है ना।
ਆਹ ਵੀ ਪਤਾ ਹੈ।
हाँ जी, ठीक है, बर्गर ही खा लो, बर्गर आ जाएगा जल्दी, थोड़े हो जाएगा।
ਬਰਗਰ ਹੀ।
ਬਰਗਰ ਖਾਣਾ ਕਿਹੜੇ ਖਾਣਾ? ਬਾਕੀ ਆ ਮਤਲਬ ਪ੍ਰਾਈਵੇਟ ਕਮਰੇ ਆ, ਇੱਥੇ ਤੁਸੀਂ ਖਾਣਾ ਪੀਣਾ ਖਾ ਸਕਦੇ ਆ ਆਪਣਾ। ਤੁਸੀਂ ਆਹ ਸਾਰੇ ਕੈਬਨ ਖਾਣ ਪੀਣ ਦੇ ਕੈਬਨ ਬਣੇ, ਆਰਡਰ ਆਰਡਰ ਇੱਥੇ ਤੁਸੀਂ ਕਰ ਸਕਦੇ ਆ। ਕੁਟੀਆ ਦੇ ਵਿੱਚ ਸਾਰਾ ਗਾਂਹ ਹਾਲੇ ਬਣਦਾ ਪਿਆ ਸਾਰਾ ਸਿਸਟਮ। ਆ ਪੁਰਾਣੀ ਖੂਹੀ ਆ, ਜਿਹਦਾ ਮਤਲਬ ਪ੍ਰੀ ਵੈਡਿੰਗ ਵਗੈਰਾ ਕਿਸੇ ਨੇ ਕਰਾਉਣੀ ਹੋਵੇ ਉਹ ਵੀ ਤੁਸੀਂ ਇੱਥੇ ਕਰਾ ਸਕਦੇ ਆ। ਉਹ ਵਿੰਗਸ ਆ ਆਪਣੇ।
ਆ ਜਾ।
ਚਲ ਆ ਜਾ। ਇਹ ਆ ਮਿੱਤਰੋ ਸਵਰਗਾਂ ਦੀ ਪੌੜੀ। ਮਿੱਤਰੋ angel farm ਦੇ ਵਿੱਚ ਵੀ ਬਣਾਇਆ ਹੋਇਆ, ਚਾਈਨਾ ਦੀ ਜਿਹੜੀ ਉਹ ਆ, ਚਾਈਨਾ 'ਚ ਬਣੀ ਨਾ ਜਿਹੜੀ ਆਪਣੇ ਜਿਹਨੂੰ ਸਵਰਗ ਦੀ ਪੌੜੀ ਕਹਿੰਦੇ ਆ, ਉਹ ਇੱਥੇ ਬਣੀ ਹੋਈ ਆ ਦੇਖੋ।
ਚੱਲ ਦੇਖੋ ਇਧਰ।
ਮਿੱਤਰੋ ਡਾਇਨਾਸੌਰ ਵੀ ਆ ਗਏ ਆਪਣੇ Hoshiarpur ਦੇ ਵਿੱਚ, ਤਾਂ ਬਚੋ ਜਿੰਨਾ ਬਚ ਹੁੰਦਾ।
ਇੱਥੇ ਆ ਓਏ, ਹੱਥਾਂ ਦੇ ਪਾਸੇ, ਹੱਥਾਂ ਦੇ ਫੜ ਲੈ, ਹੱਥਾਂ ਵਿੱਚ ਲਟਕ ਜਾ ਗੱਬਲੇ ਦੋਨਾਂ ਦੇ, ਜਿੱਦਾਂ ਡਾਂਸ ਚੱਕਿਆ ਹੁੰਦਾ।
ਮੈਂ ਚੱਕ ਲਿਆ।
ਮਿੱਤਰੋ ਡਾਇਨਾਸੌਰ ਨੇ ਮੁੰਡਾ ਚੱਕ ਲਿਆ, ਚੱਕ ਕੇ ਲਿਜਾ ਰਿਹਾ ਸੀ, ਆਪਾਂ ਡਾਇਨਾਸੌਰ ਨੂੰ ਡੱਕਿਆ ਹੁਣ ਆਪਾਂ ਇੱਥੇ ਲੈ ਛੱਡਤਾ ਡਾਇਨਾਸੌਰ ਨੇ।
ਛੁੱਟ ਗਿਆ। ਆ ਜਾ ਓਏ।
ਲਓ ਵੀ ਮਿੱਤਰੋ ਅਸੀਂ ਵੀ ਆ ਕਰਨ ਲੱਗੇ ਆ, ਐਡ ਜਿਹੜੀ ਹੁੰਦੀ ਐਡ ਜੀ ਕੀ ਹੁੰਦੀ, ਗੇਮ ਜੀ ਹੁੰਦੀ ਆ, ਕਰਕੇ ਤੁਹਾਨੂੰ ਦਿਖਾਉਣ ਆਨੰਦ ਲੈਨੇ ਆ ਇਹਦਾ। ਆ ਚੱਲੇ ਵਿੱਚ ਹੁਣ ਆਪਾਂ ਇਹਦੇ 'ਚ। ਹੈਗੀ ਤਾਂ ਮੈਂ ਨਿਆਣਿਆਂ ਦੀ ਆ ਇਹ, ਪਰ ਆਪਾਂ ਵੀ ਮੈਂ ਕਿਹਾ ਚੱਲ ਥੋੜਾ ਚਿੱਲ ਲੈ ਲਈਏ ਪੈਰਾਂ ਤੋਂ, ਜਿੱਦਾਂ ਪੈਰ ਥੱਲੇ ਨਿਕਲਦੇ ਥੱਲੇ ਨੂੰ, ਥੋੜਾ ਬਚਾ ਬਚਾ ਕੇ ਹੀ ਆ ਗੇਮ ਕੰਮ। ਰਿਸਕ ਤਾਂ ਜ਼ਿੰਦਗੀ 'ਚ ਲੈਣਾ ਪੈਂਦਾ, ਬੀਅਰ ਗਿੱਲ ਵਾਂਗੂ ਫੇਰ ਗੱਲ ਬਣਦੀ ਆ। ਆ ਲਓ ਮਿੱਤਰੋ,
ਡਰ ਲੱਗਦਾ।
ਮਿੱਤਰੋ ਪਹੁੰਚ ਗਏ ਆਪਾਂ। ਮਿੱਤਰੋ ਮਿੱਤਰੋ ਅੱਧ ਤੱਕ ਪਹੁੰਚ ਗਏ ਆਪਾਂ, ਹੁਣ ਥੋੜਾ ਗਾਂਹ ਵੀ ਪਹੁੰਚਾਂਗੇ। ਆਜਾ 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 ਆਜਾ।
ਮਿੱਤਰੋ, ਵਿੱਚ ਥੋੜ੍ਹੇ ਥੋੜ੍ਹੇ ਖੱਡੇ ਥੋੜ੍ਹੇ ਵੱਡੇ ਆ, ਪੈਰ ਜੇ ਰੱਖਣਾ ਖਿਆਲ ਨਾਲ, ਪੈਰ ਥੱਲੇ ਤੁਹਾਡਾ ਜਾ ਸਕਦਾ, ਸੱਟ ਚੋਟ ਲੱਗ ਸਕਦੀ ਹੈ, ਇਸ ਕਰਕੇ ਥੋੜ੍ਹਾ ਬਚਾਅ ਦੇ ਵਿੱਚ ਹੀ ਬਚਾਅ ਰੱਖਣਾ। ਲਓ ਜੀ, ਆਹ ਸੀ। ਲਓ ਜੀ, ਮੁੰਡੇ ਨੇ ਪਾਰ ਕਰ ਲਿਆ। ਨਿਆਣਿਆਂ ਦੀ ਐਕਟੀਵਿਟੀ ਵਾਸਤੇ ਵਧੀਆ ਮਿੱਤਰੋ ਇਹ।
ਸਪਾਈਡਰਮੈਨ।
ਹਾਂ
ਓਏ,
ਮਿੱਤਰੋ, ਹੁਣ ਆਪਾਂ ਇਹਦੇ ਤੇ ਵੀ ਚੜਾਂਗੇ, ਇਹਦੇ ਤੇ ਵੀ ਚੜਾਂਗੇ। ਰੱਸੀਆਂ ਅਸੀਂ ਟੁੱਟੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਰੱਸੀਆਂ ਰੱਸੀਆਂ ਟੁੱਟੀਆਂ ਹੋਈਆਂ ਇੱਥੇ। ਵੈਸੇ ਚੇਂਜ ਕਰ ਦਿੰਦੇ ਸਮੇਂ ਸਮੇਂ ਹਿਸਾਬ ਨਾਲ ਵੀ ਚੇਂਜ ਕੀਤੀਆਂ ਹੋਈਆਂ ਇਹਨਾਂ ਨੇ, ਇੱਧਰ ਵੀ ਚੇਂਜ ਕੀਤੀ।
ਮੈਂ ਵੀ ਆ ਗਿਆ।
ਚੜ੍ਹ ਜਾ, ਚੜ੍ਹ ਜਾ,
ਓਏ ਕਿਤਾਸ਼ਾ
ਆ ਜਾ, ਆ ਜਾ, ਆ ਜਾ।
ਆ ਜਾ।
ਪਰੇ ਨੂੰ ਲੈ, ਪਰੇ ਦੋਨਾਂ ਦੀ ਫੋਟੋ ਲੈ।
ਇਹ ਦੇਖੋ, ਥੱਲੇ ਨਹੀਂ, ਉੱਪਰ ਇਦਾਂ ਇਦਾਂ ਉਦਾਂ।
ਆ ਮਿੱਤਰੋ, ਜਰਾਫ ਆ।
ਸਹੀ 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 ਤੇ
ਹੂੰ, ਚਲ ਆ ਜਾਓ ਮਿੱਤਰੋ। ਫਾਰ ਸਾਂਬਨ ਸਪੈਸ਼ਲ, ਆਪਣੇ ਸਾਂਬਨ ਸਪੈਸ਼ਲ ਨੂੰ ਲੈ ਕੇ ਤੁਸੀਂ ਇੱਥੇ ਬਹਿ ਸਕਦੇ ਆ, ਚਿੱਲ ਕਰ ਸਕਦੇ ਆ।
ਓਏ, ਹੁਣ ਵੀ ਖਿੱਚੋ।
ਆ ਜਾ ਥੱਲੇ। ਮਿੱਤਰੋ, ਸ਼ੇਰ ਦੇ ਮੂੰਹ 'ਚ ਆਪਾਂ ਪਾਤਾ ਹੱਥ ਆ ਦੇ।
ਕੇਲਾ
ਦੰਦ ਫੜ ਲਾ ਦੰਦ। ਚੱਲ ਆ ਜਾ।
ਹੂੰ
ਕੀਤੀ ਕਦੀ
ਆ ਮਿੱਤਰੋ, ਹਵੇਲੀ ਬਣੀ ਆ, ਇੱਥੇ ਤੁਸੀਂ ਰਹਿ ਸਕਦੇ ਆ। ਕਮਰੇ ਜਿੱਦਾਂ ਮਿਲਦੇ ਆ ਕਿਰਾਏ ਤੇ, ਇੱਥੇ ਰੈਂਟ ਤੇ ਕਮਰੇ ਮਿਲਦੇ ਰਹਿਣ ਵਾਸਤੇ। ਵਧੀਆ ਚੀਜ਼ ਆ, ਹੋਟਲ ਹਾਟਲ ਵਧੀਆ ਹੈ ਸਿਸਟਮ। ਬਾਕੀ ਆ ਇਸ਼ਕ ਆ, ਬਾਕੀ ਆ ਪਿਆਰ ਹੁੰਦਾ ਪਿਆ ਦੋਨਾਂ ਦੇ ਵਿੱਚ, ਹੱਡੀ ਬਣ ਗਿਆ ਇਹਦੇ। ਹਾਂ, ਆਹ ਇਹੋ ਕਿੱਥੇ ਵੜ ਗਿਆ। ਹਾਂ, ਦੰਦ ਦੇਖੋ ਇਹਦੇ।
ਕੀ ਆ?
ਆ ਜਾ ਚੱਲ। ਮਿੱਤਰੋ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।
ਅੰਮੀ।